Samana Today ਦੇ ਚੇਅਰਮੈਨ ਨਜ਼ਦੀਕੀ ਪਾਤੜਾਂ ਪ੍ਰੇਮ ਚੰਦ ਸਿੰਗਲਾ, ਜੋ ਕੁਝ ਦਿਨ ਪਹਿਲਾਂ ਪਰਿਵਾਰ ਨੂੰ ਵਿਛੋੜਾ ਦੇ ਕੇ ਪ੍ਰਭੂ ਚਰਨਾਂ ਵਿੱਚ ਜਾ ਬਿਰਾਜੇ ਸਨ, ਜਿਨ੍ਹਾਂ ਦੀ ਅੰਤਿਮ ਸ਼ਰਧਾਂਜਲੀ ਅੱਜ ਪਾਤੜਾਂ ਦੇ ਸ਼ਿਵ ਮੰਦਰ ਵਿਖੇ ਸ੍ਰੀ ਗੁਰੂ ਪੁਰਾਣ ਜੀ ਦੇ ਪਾਠ ਦੇ ਭੋਗ ਉਪਰੰਤ ਆਰਤੀ ਕਰਕੇ ਦਿੱਤੀ ਗਈ। ਇਸ ਮੌਕੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਅਤੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ, ਮਹਾਰਾਣੀ ਪਰਨੀਤ ਕੌਰ, ਭਾਜਪਾ ਆਗੂ ਹਰਜੀਤ ਸਿੰਘ ਗਰੇਵਾਲ, ਰਮੇਸ਼ ਚੰਦ ਕੁੱਕੂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਪ੍ਰੇਮ ਚੰਦ ਸਿੰਗਲਾ ਆਪਣੇ ਪਿੱਛੇ ਪਤਨੀ ਕਮਲਾ ਦੇਵੀ ਤੇ ਦੋ ਪੁੱਤਰ ਮਨੀਸ਼ ਸਿੰਗਲਾ, ਰੌਕੀ, ਨਵਨ ਸਿੰਗਲਾ ਨੂੰ ਛੱਡ ਕੇ ਚਲੇ ਗਏ ਨੇ। ਇਸ ਮੌਕੇ ਵੱਡੀ ਸੰਖਿਆ 'ਚ ਸਮਾਣਾ ਸ਼ਹਿਰ ਵਾਸੀਆਂ ਵੱਲੋਂ ਸਿੰਗਲਾ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਅੱਜ ਬਹੁਤ ਹੀ ਦੁੱਖ ਭਰੇ ਮਨ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਕ ਬਹੁਤ ਹੀ ਨਿਧੜਕ ਜਰਨੈਲ, ਪਾਰਟੀ ਨੂੰ ਸਮਰਪਿਤ ਕਾਰਜਕਰਤਾ ਔਰ ਜਿਨ੍ਹਾਂ ਨੇ ਕਿ ਆਪਾਂ ਕਹਿ ਦਈਏ ਕਿ ਫਾਊਂਡਰ ਮੈਂਬਰ ਪਾਰਟੀ ਦਾ, ਬੜਾ ਲੰਮਾ ਸਮਾਂ ਜਿਨ੍ਹਾਂ ਨੇ ਪਾਰਟੀ ਦੀ ਸੇਵਾ ਕੀਤੀ ਜਨਸੰਘ ਤੋਂ ਲੈ ਕੇ, ਅੱਜ ਉਹ ਸਾਡੇ ਦੇ ਵਿੱਚ ਨਹੀਂ ਰਹੇ। ਸੋ ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਮੈਂ ਮਾਣਯੋਗ ਹਰਜੀਤ ਸਿੰਘ ਗਰੇਵਾਲ ਜੀ ਨੂੰ ਕੱਲ੍ਹ ਫੋਨ ਕੀਤਾ ਸੀਗਾ ਕਿ ਤੁਸੀਂ, ਕਿਉਂਕਿ ਪਰਿਵਾਰ ਨੂੰ ਦਿਲਾਸਾ ਦੇਣ ਲਈ ਵੀ ਔਰ ਲੋਕਾਂ ਦੇ ਵਿੱਚ ਇੱਕ ਮੈਸੇਜ ਵੀ ਜਾਂਦਾ ਹੈ ਕਿ ਇੱਕ ਲੀਡਰ ਆਪਣੇ ਸਾਥੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਵੇ, ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਵਧੀਆ ਸੁਨੇਹਾ ਜਾਂਦਾ ਹੈ। ਇਸ ਕਰਕੇ ਬੜਾ ਦੁੱਖ ਹੈ ਕਿ ਜਿਨ੍ਹਾਂ ਨੇ ਪੌਦਾ ਲਾਇਆ ਔਰ ਉਹਨਾਂ ਨੂੰ ਅੱਜ ਬਹੁਤ ਵਿਸ਼ਾਲ ਰੂਪ ਧਾਰਨ ਕਰ ਲਿਆ ਉਸ ਪੌਦੇ ਨੇ। ਅੱਜ ਫਲ ਖਾਣ ਦਾ ਟਾਈਮ ਸੀਗਾ, ਕਿਉਂਕਿ ਅੱਜ ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਪਾਰਟੀ ਭਾਰਤੀ ਜਨਤਾ ਪਾਰਟੀ ਹੈ ਦੁਨੀਆ ਦੀ। ਇਸ ਕਰਕੇ ਅੱਜ ਉਹਨਾਂ ਦਾ ਇੱਥੇ ਰਹਿਣਾ ਔਰ ਉਹਨਾਂ ਦਾ ਜਿਹੜਾ ਬੂਟਾ ਲਾਇਆ ਇੱਕ ਵਿਸ਼ਾਲ ਰੂਪ ਧਾਰ ਗਿਆ, ਇਹੀ ਇੱਕ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੈ। ਉਹਨਾਂ ਦੇ ਦਿਖਾਏ ਰਾਹ ਤੇ ਅਸੀਂ ਚੱਲਦੇ ਰਹਾਂਗੇ। ਇੰਨੀ ਗੱਲ ਕਹਿ ਕੇ।
ਪ੍ਰੇਮਜੀਤ ਸਿੰਗਲਾ ਸਾਡੇ ਬਹੁਤ ਪੁਰਾਣੇ ਲੀਡਰ ਸੀ ਔਰ ਪਾਰਟੀ ਲਈ ਸਮਰਪਿਤ ਰਹੇ ਔਰ ਸਾਡੇ ਨਾਲ ਵਿਚਾਰਧਾਰਾ ਨਾਲ ਜੁੜੇ ਹੋਏ ਸੀ। ਔਰ ਮੈਂ ਸਮਝਦਾ ਕਿ ਇਹੋ ਜਿਹੇ ਵਿਚਾਰਧਾਰਾ ਨਾਲ ਜੁੜੇ ਹੋਏ ਕਾਰਜਕਰਤਾ ਜਿਹੜੇ ਹੁੰਦੇ ਆ, ਉਹ ਸਾਡਾ ਜੇ ਕੋਈ ਸਰਮਾਇਆ ਪੁੱਛੇ, ਸਾਡਾ ਸਰਮਾਇਆ ਧਨ ਨਹੀਂ ਹੈ, ਸਾਡਾ ਸਰਮਾਇਆ ਕੋਈ ਹੋਰ ਜ਼ਮੀਨ ਜਾਇਦਾਦਾਂ ਨਹੀਂ ਹੈ, ਸਾਡਾ ਸਰਮਾਇਆ ਸਾਡੀ ਵਿਚਾਰਧਾਰਾ ਨਾਲ ਜੁੜਿਆ ਹੋਇਆ ਸਾਡਾ ਕਾਰਜਕਰਤਾ ਹੁੰਦਾ। ਤੇ ਉਹ ਸਾਡੇ ਸੰਗਠਨ ਨੂੰ ਬਹੁਤ ਬੜਾ ਲਾਸ ਹੁੰਦਾ ਉਸ ਚੀਜ਼ ਦਾ, ਜਦੋਂ ਕੋਈ ਕੰਮ ਅਧੂਰਾ ਰਹਿ ਜੇ, ਛੱਡ ਕੇ ਚਲਿਆ ਜਾਵੇ। ਇਸ ਵੇਲੇ ਪੰਜਾਬ ਦੇ ਅੰਦਰ ਆਉਣ ਵਾਲਾ ਸਮਾਂ ਜਿਹੜਾ ਹੈਗਾ, ਉਹਦੇ 'ਚ ਬਹੁਤ ਮਿਹਨਤ ਦੀ ਜ਼ਰੂਰਤ ਆ ਔਰ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ, ਕਿਉਂਕਿ ਮੇਰਾ ਇਹ ਮੰਨਣਾ ਕਿ ਪੰਜਾਬ ਦੇ ਅੰਦਰ ਜੇ ਆਰਐਸਐਸ ਦਾ ਕੰਮ ਨਾ ਹੋਇਆ ਤੇ ਬੀਜੇਪੀ ਦਾ ਕੰਮ ਨਾ ਹੋਇਆ, ਤਾਂ ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਇਸ ਦੀ ਕੋਈ ਗਾਰੰਟੀ ਨਹੀਂ ਦੇ ਸਕਦਾ। ਇਸ ਕਰਕੇ ਜਿਹੜੇ ਪੁਰਾਣੇ ਵਰਕਰ ਨੇ, ਇਹ ਇਸ ਸੂਬੇ ਦੀ ਬਿਹਤਰੀ ਲਈ, ਇਹਦੇ ਵਿਕਾਸ ਲਈ ਇਹਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇਹ ਬਹੁਤ ਬੜਾ ਘਾਟਾ ਪਿਆ ਤੇ ਇਸ ਕਰਕੇ ਅੱਜ ਉਹਨਾਂ ਨੂੰ ਸ਼ਰਧਾ ਤੇ ਸਨਮਾਨ ਦੇਣ ਵਾਸਤੇ ਅਸੀਂ ਆਏ ਹਾਂ, ਸਤਿਕਾਰ ਦੇਣ ਵਾਸਤੇ। ਤੇ ਸਾਰੇ ਹੀ ਮਿਲ ਕੇ, ਕੁੱਕੂ ਜੀ ਸਾਡੇ ਬਹੁਤ ਪੁਰਾਣੇ ਸਾਥੀ ਨੇ ਤੇ ਬਾਕੀ ਵੀ ਸਾਰੇ ਔਰ ਇਹ ਪਰਿਵਾਰ, ਸਾਰਾ ਹੀ ਪਰਿਵਾਰ ਜੁੜਿਆ। ਹੁਣ ਉਹਨਾਂ ਦੇ ਬੱਚੇ ਵੀ ਸੇਵਾ ਕਰ ਰਹੇ ਆ ਤੇ ਦੇਸ਼ ਤੇ ਸਮਾਜ ਦੀ। ਅੱਗੇ ਪਰਿਵਾਰ ਉਸ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਆਪਣੇ ਚਰਨਾਂ 'ਚ ਵਿਛੜੀ ਰੂਹ ਨੂੰ ਨਿਵਾਸ ਦੇਵੇ। ਇਸ ਚੀਜ਼ ਦੀ ਅਸੀਂ ਪ੍ਰਾਰਥਨਾ ਕਰਦੇ ਹਾਂ ਔਰ ਪਰਿਵਾਰ ਇਸੇ ਤਰ੍ਹਾਂ ਵੱਧ ਚੜ੍ਹ ਕੇ ਸੇਵਾ ਦੇ ਕੰਮਾਂ 'ਚ ਹਿੱਸਾ ਲੈਂਦਾ ਰਹੇ ਔਰ ਏਕਤਾ ਅਖੰਡਤਾ ਲਈ ਕੰਮ ਕਰਦਾ ਰਹੇ।
ਗਰੇਵਾਲ ਸਾਹਿਬ।